ਬਹੁਤ ਬਹੁਤ ਧੰਵਾਜੀ ਨਾਰੰਗਵਾਲ ਨਗਰ ਦੀ ਸਾਰੀ ਸਾਧ ਸੰਗਤ ਮੰਚ ਤੇ ਬੈਠੇ ਆਮਾਦੀ ਪਾਰਟੀ ਦੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਇਹ ਜੋਤ ਜਗਾਈ ਆਮਾਦੀ ਪਾਰਟੀ ਦੀ ਰਾਮਲੀਲਾ ਗਰਾਊਂਡ ਦਿੱਲੀ ਚੋਂ ਇਮਾਨਦਾਰੀ ਦੀ ਇੱਕ ਜੋਤ ਜਗਾਈ ਜਿ ਤੋਂ ਅਸੀਂ ਵੀ ਜੋਤ ਲਈ ਪੰਜਾਬ ਵਾਲਿਆਂ ਨੇ ਤੇ 2022 ਦੇ ਵਿੱਚ ਬਹੁਤ ਭਾਰੀ ਬਹੁਮਤ ਨਾਲ ਤੁਸੀਂ ਆਮ ਆਦਮੀ ਪਾਰਟੀ ਤੋਂ ਨੂੰ ਚੁਣਿਆ ਸੰਜੀਵ अरोड़ा ਜੀ ਮੈਂਬਰ ਰਾਜ ਸਭਾ ਉਹ ਬੈਠੇ ਨੇ ਬੀਸੀ ਸਾਹਿਬ ਸਾਡੇ ਹਿਮਾਂ ਸ਼ੁਜੈਨ ਜੀ ਮੁੰਡੀਆਂ ਸਾਹਿਬ ਮੇਰੇ ਕੈਬਨਟ ਦੇ ਸਾਥੀ ਇਸ ਇਲਾਕੇ ਨੂੰ ਰਿਪਰੈਜ਼ੈਂਟ ਕਰਨ ਵਾਲੇ ਔਰ ਤੁਹਾਡੇ ਦੁੱਖ ਸੁੱਖਾਂ 'ਚ ਹਰ ਵੇਲੇ ਸ਼ਰੀਕ ਰਹਿਣ ਵਾਲੇ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ ਔਰ ਜਿੰਨੇ ਵੀ ਪੁਲਿਸ ਪ੍ਰਸ਼ਾਸਨ ਬੈਠਾ ਹੈ ਸਾਡੇ ਪਾਰਟੀ ਦੇ ਬਹੁਤ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਹਿਬਾਨ ਸਭ ਤੋਂ ਪਹਿਲਾਂ ਫਤਿਹ ਰਿਸਾਨ ਚ ਪਾਈਏ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਅ ਦੋਸਤੋ ਕੁਝ ਜ਼ਿਆਦਾ ਬੋਲਣ ਨੂੰ ਰਹਿ ਨਹੀਂ ਗਿਆ ਵੈਸੇ ਤਾਂ ਸਾਰਾ ਕੁਝ ਹੀ ਸਵਾਲਾਂ ਚ ਜਾਂ ਲੋਕਾਂ ਨੇ ਆਪ ਬੋਲ ਕੇ ਦੱਸਤਾ ਕਿਉਂਕਿ ਲੋਕਾਂ ਚ ਕਹਿੰਦੇ ਪਰਮਾਤਮਾ ਵੱਸਦਾ ਤੇ ਤੁਸੀਂ ਮੈਂ ਅਸੀਂ ਕੋਈ ਐ ਸਿਲੈਕਟ ਨਹੀਂ ਕੀਤੇ ਸੀ ਕਿ ਐਨੂੰ ਬੁਲਵਾਉਣਾ ਐਨੂੰ ਬੁਲਵਾਉਣਾ ਜਾਂ ਉਹਨੂੰ ਕੋਈ ਰੱਟਾ ਲਵਾ ਦੋ ਦਨ ਪਹਿਲਾਂ ਵੀ ਐ ਬੋਲਦੀ ਐ ਬੋਲਦੀ ਅੱਜ ਤਾਂ ਮਾਈਕ ਤੁਹਾਨੂੰ ਦੇਤਾ ਤੇ ਜੋ ਬੋਲਣਾ ਬੋਲੋ ਸੋ ਬੜਾ ਅੱਛਾ ਸਾਰਿਆਂ ਨੇ ਸੁਝਾਅ ਵੀ ਦਿੱਤੇ ਨੇ ਨਾਲ ਦੱਸਿਆ ਵੀ ਇਲਾਕੇ ਦਾ ਹਾਲ ਮੈਂ ਇਸ ਇਲਾਕੇ ਨੂੰ ਸਾਰਿਆਂ ਨੂੰ ਜਾਣਨਾ ਇਹ ਮਨਸੂਰਾ ਜੋਧਾ ਕਿਲਾ ਰਾਏਪੁਰ ਆਸੀ ਇਹ ਗੁੱਜਰਵਾਲੇ ਸਾਰੇ ਪਿੰਡ ਜਿਹੜੇ ਨੇ ਇਹ ਸੱਜੜਾ ਹਾਂਜੀ ਸਾਰੇ ਪਿੰਡ ਜਿਹੜੇ ਨੇ ਇਹ ਪੜ੍ਹੇ ਲਿਖੇ ਬਿਲਕੁਲ ਸਹੀ ਕਹਿਆ ਸਰਪੰਚ ਸਾਹਿਬ ਨੇ ਪੜ੍ਹੇ ਲਿਖੇ ਅਫਸਰਾਂ ਦੇ ਪਿੰਡ ਨੇ بڑے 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 ਟੂਰਨਾਮੈਂਟ ਇੱਥੇ ਹੁੰਦੇ ਨੇ ਕਲ ਰਾਏਪੁਰ ਨੂੰ ਤਾਂ ਮਿਨੀ 올림픽ਸ ਕਿਹਾ ਜਾਂਦਾ ਸੋ ਅੱਜ ਇੱਥੇ ਆ ਕੇ ਇਸ ਗੱਲ ਕਰਕੇ ਖੁਸ਼ੀ ਹੋਈ ਕਿ ਜੁੱਧ ਨਸ਼ਿਆਂ ਵਿਰੁੱਧ ਜਦੋਂ ਚਲਾਇਆ ਸੀਗਾ ਪਤਾ ਹੀ ਨਹੀਂ ਸਾਨੂੰ ਕਿੱਥੋਂ ਸ਼ੁਰੂ ਕਰੀਏ ਪਰ ਰਾਤ ਨੂੰ ਮੈਂ ਟੀਵੀ ਦੇਖ ਰਿਆ ਸੀ ਉੱਚ ਤੁਹਾਡੇ ਸਰਪੰਚ ਸਾਹਿਬ ਇੱਕ ਲੇਡੀ ਨਾਲ ਬਹਿਸ ਕਰ ਰਹੇ ਸੀ ਵੀ ਤੂੰ ਸਾਡੇ ਪਿੰਡ ਨਸ਼ਾ ਨਾ ਵੇਚ ਤੂੰ ਸਾਡੇ ਪਿੰਡ ਹੀ ਰਹਿਣੀ ਆ ਉਹ ਕਹਿੰਦੀ ਮੈਂ ਤਾਂ ਵੇਚੂਗੀ ਅਸੀਂ ਕਿਹੜਾ ਅੱਜ ਦੇ ਵੇਚਦੇ ਆ ਬਹੁਤ ਚਿਰ ਦੇ ਵੇਚਦੇ ਆ ਤੇ ਮੈਂ ਖਿਆ ਯਾਰ ਇੱਦਾਂ ਦੀ ਹਿੰਮਤ ਸਰਪੰਚ ਦੀ ਵੀ ਹਿੰਮਤ ਕਮਾਲ ਐ ਮੂੰਹੋਂ ਬੋਲਣ ਵਾਲੀ ਦੀ ਵੀ ਹਿੰਮਤ ਦੇਖਣ ਵਾਲੀ ਐ ਵੀ ਐ ਕਿਵੇਂ ਹਟ ਜੂ ਮੈਂ ਐਸਐਸਪੀ ਜਗਰਾਉਂ ਨਾਲ ਗੱਲ ਕੀਤੀ ਇਹ ਪਿੰਡ ਤੁਹਾਡੇ ਜਗਰਾਉਂ ਚ ਪੈਂਦਾ ਮੈਂ ਕਿਹਾ ਜੀ ਮੈਨੂੰ ਨੰਬਰ ਦਿਓ ਸਰਪੰਚ ਦਾ ਸਰਪੰਚ ਦਾ ਨੰਬਰ ਮੈਨੂੰ ਮਿਲ ਗਿਆ ਮੈਂ ਸਰਪੰਚ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਕੀ ਲੜਾਈ ਹੋ ਗਈ ਸੀ ਅੱਜ ਉਹ ਕਹਿੰਦੇ ਜੀ ਐਂ ਕਰਕੇ ਆ ਗੱਲ ਹੋ ਗਈ ਸੀ ਮੈਂ ਹੁਣ ਕੀ ਕਹਿੰਦੀ ਉਹ ਉਹ ਕਹਿੰਦੀ ਮੈਂ ਤਾਂ ਵੇਚੂ ਮੈਂ ਕਿਹਾ ਵੇ ਘਾਂਟਾ ਖੜ ਗਿਆ ਬਸ ਬਸ ਫਿਰ ਮੈਂ ਐਸਐਸਪੀ ਨੂੰ ਕਿਹਾ ਵੀ ਇੱਕ ਘੰਟੇ ਦੇ ਵਿੱਚ ਵਿੱਚ ਨਾਲ মিডিਆ ਨਾਲ ਜਿਹੜਾ ਜੀਸੀਬੀ ਆਲਾ ਪੀਲਾ ਪੰਜਾਬ ਮੈਨੂੰ ਇੱਕ ਹਾਂ ਤੇ ਦੇ ਵਿੱਚ ਵਿੱਚ ਰਿਪੋਰਟ ਦੇਈ ਜਾ ਕੇ ਵੀ ਕਿੰਨਾ ਘਟਾਤਾ ਜਾਂ ਚੱਲੀ ਜਾਂਦਾ ਕੰਮ ਉਹ ਤੋਂ ਪਹਿਲਾਂ ਹੀ ਸਰਪੰਚ ਸਾਹਿਬ ਤਾਂ ਮੈਨੂੰ ਫੋਨ ਆ ਗਿਆ ਕਹਿੰਦਾ ਜੀ ਕੰਮ ਚੱਲ ਪਿਆ 11:30 ਵਜੇ ਕਹਿੰਦਾ ਕੰਮ ਨਿਪਟ ਗਿਆ ਤੇ ਉਹ ਜੇਲ੍ਹ ਚਲੇ ਗਏ ਘਰ ਟੈ ਗਿਆ ਅਗਲੇ ਦਿਨ ਕਹਿੰਦਾ ਸਿਤਾ ਜੀ ਗੁਰਦੁਆਰਾ ਸਾਹਿਬ ਚ ਅਰਦਾਸ ਕਰਾ ਕੇ ਲੱਡੂ ਵੰਡੇ ਆਇਥੋਂ ਸ਼ੁਰੂ ਹੋ ਗਿਆ ਜੀ ਕੁਦਰਤੀ ਉਹ ਕਹਿੰਦੇ ਵੀ ਜਿਵੇਂ ਪ੍ਰਮਾਤਮਾ ਨੇ ਸੋ ਇਸ ਪਿੰਡ ਦਾ ਐ ਇਸ ਪਿੰਡ ਨੇ ਪਹਿਲਾਂ ਟੱਕ ਲਾਇਆ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਉਹ ਤੋਂ ਬਾਅਦ ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਆ ਆ ਚੀਜ਼ ਜਿਹੜੀ ਐ ਇੱਥੋਂ ਇਹਨਾਂ ਦੀ ਲੱਕ ਟੁੱਟਦਾ ਇਹਨਾਂ ਛਿਆੜਿਆਂ ਦਾ ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਵੀ ਕੋਈ ਜੇਸੀ ਵੀ ਬੇਲੀ ਹੋਣੀ ਪੰਜਾਬ 'ਚ ਅੱਜ ਵੀ ਬਲੈਕ 'ਚ ਹੀ ਚੱਲ ਰਿਹਾ ਕੰਮ ਹੈ ਵੀ ਜੇਸੀ ਵੀਆ ਲੈ ਲਓ ਮੈਂ ਥੰਨਾ ਹਜੇ ਬਹੁਤ ਘਰਟਾਉਣੇ ਪਏ ਨੇ ਕੰਮ ਵਧੀਆ ਹੈ ਹੈ ਤੇ ਕਈਆਂ ਤਾਂ ਹਜੇ ਵੱਡੇ ਪੈਣੇ ਜਿਨ੍ਹਾਂ ਭੈਣ ਨੇ ਕਿਹਾ ਉਹਨਾਂ ਨੇ ਮਕਰਾਨੇ ਵਾਲਾ ਪੱਥਰ ਲਾਇਆ ਹੋਇਆ ਉਹਦੇ ਵਾਸਤੇ ਜੀਸੀਬੀਆਂ ਵੀ ਸਾਨੂੰ 1922 ਦੀਆਂ ਚਾਬੀਆਂ ਨਾਲ ਨਾਟਕਸਣੇ ਪੈ ਰਹੇ ਨੇ ਕਿਤੇ ਪੰਜਾ ਹੀ ਨਾ ਟੁੱਟ ਜੇ ਐਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ ਲੋਕਾਂ ਦੇ 70 ਵਿਛਾ ਕੇ ਆਪ ਦੇ ਘਰੇ ਪੱਥਰ ਲਾਇਨੇ 70 ਵਿਛਾ ਕੇ ਸੋ ਇੱਕ ਚੱਲੂਗਾ ਇਹ ਜਿੰਨਾ ਚਿਰ ਬੀਨ ਆਸ ਨਹੀਂ ਹੁੰਦਾ ਨਾ ਉਹਨਾਂ ਚ ਅਸੀਂ ਛੱਡਣਾ ਨਹੀਂ ਮੈਨੂੰ ਦੁਬਾਰੇ ਬੁਲਾ ਲਿਓ ਮੈਂ ਦੁਬਾਰੇ ਆਜੂ ਨਾਰਿੰਗਵਾਲ ਚ ਜੇ ਕੋਈ ਥੋੜਾ ਜਿਹਾ ਸਿਰ ਚੱਕਦਾ ਹੈ ਦੇਖੋ ਸੱਪ ਜਿਹੜਾ ਆਪਾਂ ਖੇਤਾਣਿਆਂ ਰੋਜ ਸੱਪਾਂ ਦਾ ਬਾਪ ਇੰਦਾ ਪੂਛ ਵਾਲੇ ਪਾਸੋਂ ਮਰਦਾ ਜਾਂ ਸਿਰ ਵਾਲੇ ਪਾਸੋਂ ਮਰਦਾ ਪੂਛ ਵਾਲੇ ਪਾਸੇ ਮਾਰੋਂਗੇ ਉਹ ਚੱਕ ਕੇ ਫਾਂਡ ਖੜ ਜੂਗਾ ਹੋਰ ਪੁੱਤਰ ਜਾਂਦਾ ਉਹ ਠੀਕ ਹੈ ਨਾ ਇੱਕ ਸਿਰ ਤੇ ਮਾਰੀਏ ਮੁੜ ਕੇ ਬਸ ਥੋੜਾ ਜਿਹਾ ਪੂਛ ਜੀ ਤਾਂ ਹਿਲਾਈ ਜਾਂਦਾ ਰਹਿੰਦਾ ਉਹਨੂੰ ਕਹਿੰਦੇ ਬਿਸ਼ਕੋਲਦਾ ਬਿਸ਼ਕੋਲਦਾ ਉਹ ਐਂ ਜੇ ਕਰੀ ਜਾਂ ਬਾ ਮੁੜ ਕੇ ਬਸ ਉਹ ਤੋਂ ਬਾਅਦ ਟੋਆ ਪਟ ਕੇ ਪੱਥਰੇ ਦੱਬ ਦਿੰਨੇ ਆ ਭਾਈ ਵਾਈ ਗੁਲਕਾ ਵਾਈ ਗੁਲਕਾ ਠੀਕ ਹੈ ਨਾ ਇਹ ਸਿਰ ਵਾਲੇ ਪਾਸਿਓਂ ਇਹਨਾਂ ਦੀ ਸਰੀ ਤੱਪੜੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ ਚੋਰੀ ਦੇ ਪੁੱਤ ਕਿਤੇ ਗੱਬਰੂ ਨਹੀਂ ਹੁੰਦੇ ਪਾਪ ਦੀ ਕਮਾਈ ਨਾਲ ਕੋਈ ਨਹੀਂ ਇੱਥੇ ਵੱਡਾ ਹੋਇਆ ਜੀ ਸਾਡੇ ਗੁਰਬਾਣੀ 'ਚ ਨਿਤੋਂ ਆਉਂਦਾ ਸਾਡੇ ਤਾਂ ਅਸੀਂ ਤਾਂ ਗੁਰਬਾਨ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਦੇ ਆਂ ਗੁਰਦੁਆਰਾ ਸਾਹਿਬ 'ਚੋਂ ਆਉਂਦਾ ਹਰ ਰੋਜ਼ ਸੰਦੇਸ਼ੇ ਦਿੱਤੇ ਜਾਂਦੇ ਨੇ ਸੋ ਇਸ ਕਰਕੇ ਆਪਾਂ ਦਸਾਂ ਨਾ ਆਉਂਦੀ ਕਮਾਈ ਕਰਨ ਵਾਲੇ ਬੰਦੇ ਆ ਸਾਡੇ ਗੁਰੂਆਂ ਨੇ ਕਿਰਤ ਕਰੋ ਵੰਡ ਛਕੋ ਨਾਮ ਜਪੋਦਾ ਸਾਨੂੰ ਹੋਕਾ ਦਿੱਤਾ ਅਸੀਂ ਕਿਰਤ ਕਮਾਈਆਂ ਕਰਨ ਵਾਲੇ ਬੰਦਿਆਂ ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ ਪੰਜਾਬ ਚ ਆ ਕੇ ਕੋਈ ਬੰਦਾ ਭੁੱਖਾ ਨਹੀਂ ਰਹਿ ਸਕਦਾ ਪੰਜਾਬ ਦੀ ਧਰਤੀ ਹੈ ਜੇ ਜਾਨਵਰ ਵੀ ਭੁੱਖਾ ਨਹੀਂ ਰਹਿ ਸਕਦਾ ਕੋਈ ਜਨੌਰ ਭੁੱਖਾ ਨਹੀਂ ਰਹਿ ਸਕਦਾ ਇਹ ਜੀ ਧਰਤੀ ਸਾਡੀ ਹੈ ਪਰ ਕਲੰਕ ਲਾ ਗਈਆਂ ਪੁਰਾਣੀਆਂ ਸਰਕਾਰਾਂ ਕੀ ਕਰੀਏ ਹੁਣ ਜਿਸ ਤਰ੍ਹਾਂ ਅਕ ਬੋਲਦੇ ਆ ਕਿਹਾ ਗਿਆ ਕਿ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਪੰਜਾ ਹੀ ਦਿਖਦਾ ਸੀ ਉਹ ਦੱਬ ਦਿਓ ਜਾਂ ਤੱਕੜੀ ਪੰਜਾ ਦੱਬੀ ਜਾਓ ਬਸ ਦੱਬੀ ਜਾਓ ਹੋਰ ਕੋਈ ਹੈ ਨਹੀਂ ਸੀ ਹੁਣ ਤੀਜੀ ਆਪਸ਼ਨ ਆ ਗਈ ਤੇ ਤੁਸੀਂ ਉਹ ਵੀ ਦੱਬਤੀ ਤੇ ਹੁਣ ਵੀ ਅਸੀਂ ਨਾ ਕੀਤਾ ਕੁਛ ਤਾਂ ਫਿਰ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਵੀ ਕਹਿਣਗੀਆਂ ਵੀ ਭਾਈ ਤੁਹਾਡੇ ਕੋਲੇ ਟਾਈਮ ਸੀ ਸਾਰਾ ਕੁਝ ਤੁਹਾਡੇ ਹੱਥ ਚ ਸੀ ਤਾਂ ਤੁਸੀਂ ਕਿਉਂ ਨਹੀਂ ਕੀਤਾ ਫਿਰ ਸੋ ਸਾਨੂੰ ਨਕਸ਼ਾ ਬਣਾਉਣ ਨੂੰ ਲੱਗ ਗਏ 2.5 ਸਾਲ ਪਰ ਹੁਣ ਨਕਸ਼ਾ ਹੈ ਸਰ ਨਕਸ਼ਾ ਬਣਾਉਣ ਨੂੰ ਟਾਈਮ ਲੱਗਦਾ ਨਾ ਬਿਲਡਿੰਗ ਬਣਾਉਣ ਨੂੰ ਥੋੜੀ ਟਾਈਮ ਲੱਗਦਾ ਹੈ ਉਹ ਤਾਂ ਜਦੋਂ ਪਤਾ ਹੀ ਹੈ ਵੀ 12x12 ਦਾ ਆ ਕਮਰਾ ਬਣਾਉਣਾ ਹੈ ਇਹ ਕਮਰੇ ਦੇ ਵਿੱਚੋਂ ਇੱਥੇ ਬਾਥਰੂਮ ਕੱਢਣਾ ਆ ਰਸੋਈ ਆ ਆ ਹਾਲ ਹੈ ਉਹ ਤਾਂ ਬਸ ਬਾਅਦ ਚ ਮਿਸਤਰੀ ਨੇ ਤਿੰਨ ਇੱਕ ਦਾ ਮਸਾਲਾ ਜਾਂ ਦੋ ਇੱਕ ਦਾ ਮਸਾਲਾ ਪਾ ਕੀ ਬਸ ਚੀਣੀ ਹੁੰਦੀ ਆ ਨਾ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਸੋ ਬਣ ਗਏ ਨਕਸ਼ੇ ਬਿਲਕੁਲ ਮੈਂ ਇਹੀ ਗੱਲਾਂ ਪਹਿਲਾਂ ਸੀੜੀਆਂ ਕੈਸਟਾਂ ਚ ਜਿਵੇਂ ਭੈਣ ਨੇ ਕਿਹਾ ਆਪਣੇ ਸੀਰੀਅਲਾਂ ਚ ਵੀ ਇਹੀ ਕਹਿੰਦਾ ਰਿਹਾ ਵੀ ਭਾਈ ਇਹ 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 ਜਿਹੜੇ ਇੱਕ ਸਮਾਜਿਕ ਲਾਮਤਾਂ ਨੇ ਇਹਨਾਂ ਨੂੰ ਦੂਰ ਕਰੀਏ ਚਲੋ ਹੁਣ ਮੌਕਾ ਮਿਲ ਗਿਆ ਤੁਸੀਂ ਮੈਨੂੰ ਐਡੇ ਵੱਡੇ ਅਹੁਦੇ ਤੇ ਦੇ ਤਾਂ ਨਹੀਂ ਤਾਂ ਮੈਂ ਮੇਰੀ ਤਾਂ ਕੀ ਉਕਾਤ ਹੈ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਮੌਕਾ ਦਿੱਤਾ ਵੀ ਪਈ ਦੇਖ ਲੋ ਯਾਰ ਪੰਜਾਬ ਨੂੰ ਕਿਵੇਂ ਠੀਕ ਕਰ ਸਕਦੇ ਆ ਤਾਂ ਅਸੀਂ ਕਰ ਰਹੇ ਆ ਉਹਨਾਂ ਦੀ ਗਵਾਈ ਚ ਕਰ ਰਹੇ ਆ ਕੋਈ ਲੋੜ ਪੈਂਦੀ ਆ ਦੂਰਦਰਸ਼ਕ ਕੋਈ ਡਾਇਰੈਕਸ਼ਨ ਵੀ ਪੁੱਛ ਲੈਣੀਆਂ ਕਿਉਂਕਿ 10 ਸਾਲ ਤੋਂ ਦਿੱਲੀ ਦੇ ਮੁੱਖ ਮੰਤਰੀ ਰਹੇ ਫਿਰ ਉਸ ਤੋਂ ਪਹਿਲਾਂ ਆਈਆਰਐਸ ਅਫਸਰ ਇਨਕਮ ਟੈਕਸ ਕਮਿਸ਼ਨਰ ਦੇ ਅਹੁਦੇ ਤੇ ਇਨਕਮ ਟੈਕਸ ਕਮਿਸ਼ਨ ਹਸਾਰ ਜ਼ਿਲ੍ਹੇ ਚ ਇਹਨਾਂ ਦਾ ਪਿੰਡ ਪੈਂਦਾ ਹੈ ਹਰਿਆਣੇ ਤੋਂ ਉਸ ਇਲਾਕੇ ਦੇ 40 50 ਕਿਲੋਮੀਟਰ ਦੇ ਏਰੀਏ ਚੋਂ ਇੱਕੋ ਹੀ ਬੰਦਾ ਸੀ ਜਿਹੜਾ ਮਤਲਬ IIT ਵਾਸਤੇ ਸਿਲੈਕਟ ਹੋਇਆ ਸੀ IIT ਖੜਗਪੁਰ ਸੋ ਉੱਥੋਂ ਇੰਜੀਨੀਅਰਿੰਗ ਕਰਕੇ ਫਿਰ IAS ਦਾ بڑے بڑے ਲਿਖੇ ਬੰਦੇ ਆ ਹਨਾ ਤੇ ਹੁਣ ਇਹਨਾਂ ਨੂੰ ਜਿੰਨਾ ਮਗਰ ਫਿਰਦੇ ਰਹੇ ਆ ਉਹਨੂੰ ਪਤਾ ਕੱਖ ਨਹੀਂ ਹਨਾ ਅਨਪੜ ਬੰਦੇ ਉਹ ਜਿਹੜੇ ਅਕਾਲੀ ਦਾ ਨਾਲੇ ਲਾਨੂੰ ਕਾਂਗਰਸ ਵਾਲੇ ਕੁਝ ਨਹੀਂ ਉਹਨਾਂ ਨੂੰ ਪਤਾ ਅਨਾ ਬਸ ਸਿੱਧਾ ਹੀ ਐ ਬਾਕੀ ਜੀ ਸੁਖਬੀਰ ਬਾਦਲ ਨੂੰ ਅਧਿਕਾਰ ਨੇ ਬਸ ਤੁਸੀਂ ਜਕਾਰਾ ਬੁਲਾ ਦੋ ਕੋਈ ਬੋਲੇ ਹੋ ਨਿਆਲੀ ਵਫਾਏ ਦੀ ਬਸ ਦੇਖੋ ਉਹ ਤਕੜੀ ਕਾੜੀ ਤਕੜੀ ਜਿਹੜੀ ਤਕੜੀ ਚਿੱਟਾ ਟੋਲੀ ਗਈ ਜਿਹੜੀ ਜਿਹੜੀ ਤਕੜੀ ਨੂੰ ਬਾਬੇ ਨਾਨਕ ਦੀ ਤਕੜੀ ਸਮਝ ਕੇ ਵੋਟਾਂ ਪਾਈ ਗਏ ਉਹ ਉਸੇ ਬਾਬੇ ਨਾਨਕ ਦੀ ਬਾਣੀ ਉਹਨਾਂ ਨੇ ਰੋਲਤੀ ਤੇ ਅੱਜ ਫਿਰ ਆਪ ਕਿੱਥੇ ਨੇ ਮੈਨੂੰ ਇਹ ਦੱਸ ਦੋ ਫਿਰ ਤਾਂ ਹੁਣ ਰੱਬ 'ਚ ਯਕੀਨ ਹੈਗਾ ਨਾ ਹੁਣ ਕਿ ਹੈਗਾ ਭਾਈ ਪ੍ਰਮਾਤਮਾ ਅੱਜ ਆਪ ਕਿੱਥੇ ਨੇ ਅਜਾਬ ਕਿਤੇ ਨਹੀਂ ਲੱਭ ਰਹੇ ਸੋ ਐਂ ਕਾਹੀ ਹਾਲ ਕਾਂਗਰਸ ਦਾ ਉਹਨਾਂ ਨੇ ਵੀ ਘੱਟ ਨਹੀਂ ਕੀਤੀ ਉਹਨਾਂ ਨੇ ਰਿਸ਼ਵਤ ਪੈਦਾ ਕੀਤੀ ਇਹਨਾਂ ਨੇ ਵਧਾਈ ਇਹਨਾਂ ਨੇ ਨਸ਼ੇ ਪੈਦਾ ਕੀਤੇ ਉਹਨਾਂ ਨੇ ਵਧਾਏ ਐ ਇੱਕ ਦੂਜੇ ਦੇ ਪੂਰਕ ਬਣ ਕੇ ਚੱਲਦੇ ਰਹੇ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਬਹੁਤ ਸਾਰੀਆਂ ਪਾਰਟੀਆਂ ਦੇ ਵਰਕਰ ਵਲੰਟੀਅਰ ਵੀ ਬੈਠੇ ਹੋਣੇ ਮੈਂ ਨਹੀਂ ਕਹਿੰਦਾ ਕਿ ਤੁਸੀਂ ਆਮ ਬਣੀ ਪਾਰਟੀ ਜੁਆਇਨ ਕਰੋ ਉਹ ਤੁਹਾਡਾ ਮਨ ਹੈ ਡੈਮੋਕ੍ਰੇਸੀ ਹੈ ਪਰ ਇਸ ਮਹਿੰਮ ਨੂੰ ਇੱਕ ਪੰਜਾਬ ਦੀ ਮਹਿਮ ਮੰਨ ਕੇ ਪਾਰਟੀ ਪੱਦਰ ਤੋਂ ਉੱਪਰ ਦੀ ਮਹਿਮ ਮੰਨ ਕੇ ਸਾਥ ਦੇ ਦਿਓ ਕਿਉਂਕਿ ਦੂਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਹੈ ਆਪਦੇ ਘਰ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ ਜਦੋਂ ਆਪਣੇ ਕੋਈ ਰੱਬ ਨਾ ਕਰੇ ਕਣਕਾਂ ਨੂੰ ਅੱਗ ਲੱਗ ਜਾਂਦੀ ਹੈ April ਚ ਅੱਗ ਭਾਵੇਂ 100 ਕਿਲਾ ਦੂਰ ਹੋਵੇ ਪਰ ਆਪਾਂ ਆਪ ਪਾਣੀ ਦੀਆਂ ਬਾਲਟੀਆਂ ਲੈ ਕੇ ਟਰੈਕਟਰ ਲੈ ਕੇ ਤਵੀਆਂ ਪਾ ਕੇ ਜਾ ਕਈਆਂ ਲੈ ਕੇ ਵੀ ਮਿੱਟੀ ਪਾ ਦਾਂਗੇ ਅੱਪਾ ਕਿਉਂ ਜਾਣਦੇ ਆ ਅੱਗ ਤਾਂ 100 ਕਿਲਾ ਦੂਰ ਐ ਕਿਉਂਕਿ ਆਪ ਨੂੰ ਹੀ ਪਤਾ ਹੁੰਦਾ ਜੇ ਨਾ ਬੁਝਾਈ ਇਹ ਸਾਡੇ ਵਾਲੀ ਕਨਕ ਤੱਕ ਆ ਜਾਊਗੀ ਇਹ ਸਾਡੇ ਖੇਤ ਵੀ ਆ ਜਾਊਗੀ ਸੋ ਇਸ ਕਰਕੇ ਹੁਣੇ ਜਿੱਥੇ ਮੌਕਾ ਮਿਲਦਾ ਥੋੜੀ ਜੀ ਅੱਗ ਲੱਗਦੀ ਆ ਉੱਤੇ ਮਿੱਟੀ ਪਾ ਦਿਓ ਉੱਤੇ ਪਾਣੀ ਪਾ ਦਿਓ ਉਹਨੂੰ ਬੁਝਾ ਦਿਓ ਕਿਉਂਕਿ ਕੋਈ ਪਤਾ ਨਹੀਂ ਉਹ ਅੱਗ ਨੇ ਕਿੱਧਰ ਦੀ ਜਾ ਕੇ ਕਿੱਧਰ ਜਾ ਕੇ ਤੁਹਾਡੇ ਘਰੀਆਂ ਆ ਸਕਦੀ ਐ ਪਾਰਟੀ ਪੱਦਰ ਤੋਂ ਉੱਪਰ ਉੱਠ ਕੇ ਸਾਡਾ ਸਾਥ ਦਿਓ ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜੇਓ ਵੋਟਾਂ ਵੇਲੇ ਤੁਹਾਡਾ ਹੱਕ ਐ ਤੁਹਾਡਾ ਡੈਮੋਕਰੈਟਿਕ ਰਾਈਟ ਐ ਜਿਹੜਾ ਚੰਗਾ ਲੱਗਦਾ ਹਰੇਕ ਪਾਰਟੀ ਆਪਦਾ ਪ੍ਰੋਗਰਾਮ ਦਿੰਦੀ ਹੈ ਤੁਸੀਂ ਜਿਹੜਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਨਾਲ ਹੋ ਜਿਓ ਠੀਕ ਹੈ ਬਸ ਉਹਨਾਂ ਦਾ ਪ੍ਰੋਗਰਾਮ ਹੈ ਹੀ ਨਹੀਂ ਅਜੇ ਤੱਕ ਤਾਂ ਕੋਈ ਉਹਦਾ ਬਸ ਐਂ ਐਂ ਉੜੀ ਕੀ ਜਾਂਦੇ ਨੇ ਸਾਡੀ ਵਾਰ ਹੀ ਆਊਗੀ ਤੇ ਵਾਰ ਹੀ ਹੁਣ ਐ ਥੋੜੀ ਆਉਂਦੀ ਹੈ ਠੀਕ ਹੈ ਨਾ ਆ ਪਾਣੀ ਦਾ ਝਗੜਾ ਪਿਆ ਕੋਈ ਨਹੀਂ ਆਇਆ ਮੇਰੇ ਕੋਲੇ ਉੱਥੇ ਮੈਂ ਇਕੱਲਾ ਹੀ ਗਿਆ ਨੰਗਲ ਮੈਂ ਕਿਹਾ ਵੇ ਵੱਡੋ ਨਾਕਾ ਕਿਹੜਾ ਵੱਡਦਾ ਆਓ ਫਿਰ ਕਿਹੜਾ ਪਾਣੀ ਸਾਡਾ ਲੈ ਕੇ ਜਾਂਦਾ ਉਹ ਪਾਣੀ ਦਾ ਵੀ ਜਿਹੜਾ ਬਚਾ ਕਰਾਂਗੇ ਜਵਾਨੀ ਦਾ ਵੀ ਬਚਾ ਕਰਾਂਗੇ ਰੋਜ਼ਗਾਰ ਵੀ ਦੇਵਾਂਗੇ 55000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 55000 ਸਰਕਾਰੀ ਨੌਕਰੀਆਂ ਦੇ ਕੇ ਜਨਾਬ 1 ਰੁਪਿਆ ਨਹੀਂ ਲਿਆ 1 ਰੁਪਿਆ ਨਹੀਂ ਕਿਸੇ ਤੋਂ ਲਿਆ 1 ਰੁਪਿਆ ਕੋਈ ਕਹੇ ਦੇ ਵੀ ਮੈਂ ਤੁਹਾਨੂੰ 1 ਰੁਪਿਆ ਮੰਗ ਲਿਆ ਜਾਂ ਕੋਈ ਕਹੇ ਦੇ ਵੀ ਸਪਾਰਸ਼ ਲਾਉਣੀ ਪੈਗੀ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਸਾਡਾ ਐਮਐਲਏ ਸੀਗਾ ਅਸੀਂ 442 ਨੌਕਰੀਆਂ ਦੇਣੀਆਂ ਸੀ ਕਿਸੇ ਡਿਪਾਰਟਮੈਂਟ ਚ ਸਾਡੇ ਐਮਐਲਏ ਨੇ ਮੈਨੂੰ ਫੋਨ ਕੀਤਾ ਕਹਿੰਦਾ ਜੀ ਆਪਣਾ ਇੱਕ ਵਲੰਟੀਅਰ ਹੈ ਮੈਂ ਕਿਹਾ ਅੱਛਾ ਜੀ ਜਮਈ ਆਪਣੇ ਬੰਦਾ ਹੈ ਮੈਂ ਕਿਹਾ ਅੱਛਾ ਜੀ ਕਹਿੰਦਾ ਪੰਜ ਨੰਬਰਾਂ ਤੇ ਰਹਿ ਗਿਆ ਮੈਂ ਕਿਹਾ ਅੱਛਾ ਕਿਵੇਂ ਕਰਨਾ ਹੈ ਕਹਿੰਦਾ ਜੀ ਫਿਰ ਕਰੋ ਕੁਛ ਤਾਂ ਕਰੋ ਆਪਣੇ ਜਮਈ ਆਪਣੇ ਤਾਂ ਮੈਂ ਕਿਹਾ ਵੀ ਪੰਜ ਨੰਬਰਾਂ ਤੇ ਰਹਿ ਗਿਆ ਵੀ 443 ਤਾਂ ਆਪਾਂ ਪੋਸਟਾਂ ਕ੍ਰੀਏਟ ਨਹੀਂ ਕਰ ਸਕਦੇ 442 ਨੇ ਕਹਿੰਦਾ ਜੀ ਫਿਰ ਕਰੋ ਕੁਛ ਆਪਾਂ ਬੰਦੇ ਹੀ ਬਹੁਤ ਆਪਣੇ ਮੈਂ ਕਿਹਾ ਵੀ ਕੀ ਕਰੀਏ ਦੱਸ ਤਾਂ ਦੇ ਕਹਿੰਦਾ ਵੀ ਇੱਕ ਨੂੰ ਕੱਢ ਦੋ ਵਿੱਚੋਂ ਕਦੋਂ ਵਿੱਚੋਂ ਕੱਢ ਦੋ ਬਿਆਲੀ ਚ ਲੈ ਲਓ ਮੈਂ ਕਿਹਾ ਮੈਂ ਠੀਕ ਹੈ ਤੂੰ ਕਹਿਣਾ ਮੈਂ ਕੱਢ ਦਿੰਦਾ ਇੱਕ ਨੂੰ ਪਰ ਮੈਨੂੰ ਇਹ ਦੱਸ ਦੇ ਪਹਿਲਾਂ ਵੀ ਜਿਹੜੇ ਨੂੰ ਕੱਢੂਗਾ ਆ ਤਾਂ ਜਿਹੜੇ ਜੀ ਨੂੰ ਪਾਵਾਂਗੇ ਉਹ ਤਾਂ ਜਮੀ ਆਪਣਾ ਹੈ ਜਿਹੜੇ ਨੂੰ ਕੱਢਾਂਗੇ ਉਹ ਕੀ ਦਾ ਫਿਰ ਉਹ ਵੀ ਆਪਣੇ ਆ ਯਾਰ ਉਹ ਵੀ ਆਪਣੇ ਪੰਜਾਬ ਦੇ ਹੀ ਹੈ ਉਹ ਵੀ ਕਿਸੇ ਮਾਂ ਦਾ ਪੁੱਤ ਹੈ ਕੀ ਪਤਾ ਹੈ ਉਹਨੂੰ ਨੌਕਰੀ ਮਿਲ ਕੇ ਉਹਨੇ ਭੈਣ ਦਾ ਵਿਆਹ ਕਰ ਦੇਣਾ ਹੋਵੇ ਜਾਂ ਉਹਦੀ ਕਬੀਲਦਾਰੀ ਲੀ ਤੇ ਚੜ ਜਾਏ ਕੀ ਪਤਾ ਉਹਦੇ ਘਰ ਦੇ ਹਾਲਾਤ ਕੀ ਹੋਣਗੇ ਮੈਂ ਕਿਹਾ ਵੀ ਆਪਣੇ ਵਾਲੇ ਨੂੰ ਕਹਿ ਦੇ ਆਪਣੇ ਵਾਲੇ ਨੂੰ ਕਹਦੇ ਆ ਅਗਲੀ ਵਾਰ 5 ਨੰਬਰ ਵੱਧ ਲੈ ਕੇ ਆ ਜਾ ਅਗਲੀ ਵਾਰ ਅਗਲੀ ਵਾਰ ਦੇ ਦਾਂਗੇ ਨੌਕਰੀ ਕਿਹੜੀ ਗੱਲ ਐ ਸੋ ਵੀਰੋ ਕੋਈ ਪਤਾ ਨਹੀਂ ਕੀ ਦਾ ਕਿੱਥੇ ਭਲਾ ਕਰ ਭਲਾ ਕਿਤੇ ਹੋਰ ਕਰਦੇ ਆ ਹੋ ਜਾਂਦਾ ਕਿਤੇ ਹੋਰ ਐ ਦੁਆਵਾਂ ਮਿਲਦੀਆਂ ਪਰਮਾਤਮਾ ਨੂੰ ਵੱਲੋਂ ਔਰ ਗਰੀਬਾਂ ਨੂੰ ਦੇ ਹੱਕ ਨਾ ਖੋ ਉਹਨਾਂ ਨੂੰ ਕੋਈ ਚੁੱਲ੍ਹੇ ਬਲਦੇ ਰਹਿਣ ਰੋਜ਼ਗਾਰ ਮਿਲ ਜੇ ਦੁਆਵਾਂ ਨਿਕਲਦੀਆਂ ਮਾਵਾਂ ਦੇ ਮੂੰਹਾਂ ਚੋਂ ਮਾਂ ਦਾ ਆਸ਼ੀਰਵਾਦ ਭੈਣ ਦੀ ਦੁਆ ਜਿੱਗ ਤੇ ਮਿਲ ਜੇ ਦੁਨੀਆ ਦੇ ਵਿੱਚ ਕਹਿੰਦੇ ਵੀ ਇਸ ਤੋਂ ਵੱਡਾ ਕੋਈ ਆਸ਼ੀਰਵਾਦ ਨਹੀਂ ਹੈਗਾ ਦੁਨੀਆ 'ਚ ਕੋਈ ਮਦਾਨ ਬੰਦਾ ਹਾਰ ਨਹੀਂ ਸਕਦਾ ਜੇ ਮਾਵਾਂ ਤੇ ਭੈਣਾਂ ਦੀਆਂ ਦੁਆਵਾਂ ਤੇ ਆਸ਼ੀਰਵਾਦ ਮਿਲ ਜੇ ਇਨੀ ਵਿਪਾਰੀ ਗਿਣਤੀ 'ਚ ਅੱਜ ਮਾਵਾਂ ਆਈਆਂ ਅੱਜ ਇਨੀ ਪਾਰੀ ਗਿਣਤੀ 'ਚ ਤੁਸੀਂ ਆਈਆਂ ਕੰਮ ਛੱਡ ਕੇ ਗਰਮੀ ਦੇ ਵਿੱਚ ਮੇਰਾ ਲੱਖ ਲੱਖ ਤੁਹਾਨੂੰ ਸਲਾਮ ਹੈ ਮੇਰੀ ਮਾਂ ਨੂੰ ਕਈ ਵਾਰੀ ਪੱਤਰਕਾਰ ਪੁੱਛ ਲਿੰਦੇ ਆ ਭਗਵਾਨ ਤੁਮਾਨ ਨੂੰ ਮਿਲੇ ਨੂੰ ਕਿੰਨਾ ਚਿਰ ਹੋ ਗਿਆ ਉਪਿੰਡ ਰਹਿੰਦੀ ਐ ਉਹ ਕਹਿੰਦੀ ਵੀ ਹੋਗੇ ਹੋਣੇ ਭਾਈ ਮੈਨੂੰ ਲੱਗਦਾ 40 42 ਦਿਨ ਕਹਿੰਦੇ ਲੈ 40 42 ਦਿਨ ਤਾਂ ਤੈਨੂੰ ਮਿਲੇ ਨੂੰ ਹੋਗੇ 40 42 ਦਿਨ ਤਾਂ ਤੈਨੂੰ ਨਹੀਂ ਮਿਲਿਆ ਫੇਰ ਕੀ ਕਹਿਣਾ ਚਾਹੇਗੀ ਮੇਰੀ ਮਾਂ ਕਹਿੰਦੀ ਕੋਈ ਗੱਲ ਨਹੀਂ ਟੈਲੀਵਿਜ਼ਨ ਤੇ ਦੇਖ ਲੈਣੀ ਆ ਮਿਲਦਾ ਤਾਂ ਰੋਜ਼ ਮਾਵਾ ਨੂੰ ਹੀ ਐ ਕਦੇ ਨਰੇ ਗਾਲੀਆਂ ਕੋਲੇ ਖੜਾ ਹੁੰਦਾ ਕਦੇ ਕਿਸੇ ਕੋਲੇ ਖੜਾ ਹੁੰਦਾ ਕਦੇ ਕਿਸੇ ਕੋਲੇ ਮੈਂ ਤਾਂ ਜਨਮ ਦਿਨ ਵਾਲੀਆਂ ਰੋਜ਼ ਮਾਵਾ ਚ ਹੀ ਰਹਿੰਦਾ ਸੋ ਮਾਂ ਜਿਹੜੀ ਆ ਉਹ ਤੋਂ ਵੱਡਾ ਕੋਈ ਰਿਸ਼ਤਾ ਨਹੀਂ ਹੋ ਸਕਦਾ ਪਰ ਮਾਂ ਦਾ ਕਾਲਜਾ ਉਦੋਂ ਫਟਦਾ ਜਦੋਂ ਪੁੱਤ ਪੱਤੀ ਜਾਂ ਫਿਰ ਕੋਈ ਘਰ ਦਾ ਮੈਂਬਰ ਨਸ਼ੇ 'ਚ ਪੈ ਜਾਏ ਐਸੇ ਨਾਲਾਮਤ 'ਚ ਪੈ ਜਾਏ ਕਿ ਚੁੱਲ੍ਹੇ ਨੂੰ ਖਤਰਾ ਹੋ ਜਾਏ ਸਾਨੂੰ ਕਮ ਆਵਾਂਗੇ ਦੁਆਵਾਂ ਹੀ ਚੱਕੀ ਫਿਰਦੀਆਂ ਹੋਰ ਲੋਕ ਸਾਨੂੰ ਪੁੱਛ ਲੈਣ ਤੁਸੀਂ ਥੱਕਦੇ ਨਹੀਂ ਯਾਰ ਅਸੀਂ ਕਹੀ ਜਦੋਂ ਪਿਆਰ ਹੀ ਇੰਨਾ ਮਿਲਦਾ ਮੂਰੋਂ ਲੋਕਾਂ ਦਾ ਸ਼ਾਬਾਸ਼ ਹੀ ਇੰਨੀ ਮਿਲਦੀ ਹੈ ਇਹ ਆਕਸੀਜਨ ਦਾ ਕੰਮ ਕਰਦੀ ਅਸੀਂ ਨਾ ਤੁਹਾਨੂੰ ਥੱਕਣ ਦਿੰਦੇ ਨਾ ਆਕਣ ਦਿੰਦੇ ਜਿਉਂਦੇ ਵੱਸਦੇ ਰਹੋ ਮੈਨੂੰ ਪਤਾ ਹੈ ਕਿ ਇਕ ਕੱਲਾ ਅੱਜ ਜਿਹਨੇ ਤੁਸੀਂ ਆਏ ਹੋ ਇਤੋਂ ਵੀ ਕਿਤੇ ਜ਼ਿਆਦਾ ਆਪਾਂ ਕਿਉਂਕਿ ਮੌਸਮ ਦਾ ਪਤਾ ਨਹੀਂ ਕਦੋਂ ਨੇ ਰੀ ਆ ਜਾਏ ਕਦੋਂ ਮੀਂਹ ਆ ਜਾਏ ਤਾਂ ਕਰਕੇ ਇੰਡੋਰ ਰੱਖਿਆ ਜੇ ਕਿਤੇ ਖੁੱਲੇ 'ਚ ਰੱਖਾਂਗੇ ਸਰਪੰਚ ਸਾਹਿਬ ਨੂੰ ਮੈਂ ਕਹੂੰਗਾ ਖੁੱਲੇ 'ਚ ਰੱਖਿਓ ਅਗਲਾ ਪ੍ਰੋਗਰਾਮ ਸਾਰੇ ਪਿੰਡਾਂ ਨੂੰ ਬੁਲਾ ਕੇ ਆਪਾਂ ਸਿੱਧਾ ਹੀ ਮਤੇ ਪਵਾ ਜਾਾਂਗੇ ਜਦੋਂ ਇੱਕ ਵਾਰੀ ਮਹਿਮ ਬਣ ਗਈ ਜਦੋਂ ਲੋਕਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਇਹ ਲਾਹਮਤ ਆਪਣੇ ਮੱਥੇ ਤੋਂ ਲਾਉਣੀਓ ਲਾਉਣੀ ਹੈ ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੈਗੀ ਕਿ ਉਹ ਸਾਨੂੰ ਦੁਬਾਰੇ ਨਸ਼ੇ ਚ ਪਾ ਸਕੇ ਜਾਂ ਪੰਜਾਬ ਨੂੰ ਕਿਸੇ ਹੋਰ ਕਲੰਕ ਦੇ ਵਿੱਚ ਤੱਕ ਸਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬਹੁਤ ਬਹੁਤ ਮਿਹਰਬਾਨੀ ਹੈ ਜਉਂਦੇ ਵਸਦੇ ਰਹੋ ਔਰ ਇੱਕ ਦੋਨੇ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਦਿਓ ਦੋ ਜਕਾਰੇ ਲਾ ਦਿਓ ਬੋਲੇ ਸੋਨਿਆਨ ਇਨਕਲਾਬ ਇਨਕਲਾਬ ਲੋਗੋਂ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤੋ ਫਿਰ ਮਿਲenge ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਗੇ ਜਦੋਂ ਮਰਜੀ ਬੁਲਾ ਲਿਓ ਇੱਥੀ ਆ ਤੇ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਿ ਉਹ ਆ ਕੇ ਆਪਣੇ ਦਿਲ ਦੇ ਵਿਚਾਰ ਵੀ ਸਾਂਝੇ ਕਰਨ ਪਿਛਲੇ ਦੋ ਦਿਨਾਂ ਤੋਂ ਅਸੀਂ ਚਾਰ ਪੰਜ ਪਿੰਡਾਂ ਚ ਗਏ ਆ ਸਰਪੰਚਾਂ ਨੂੰ ਵੀ ਮਿਲਿਆ ਨਸ਼ਾ ਪੀੜਤਾ ਨੂੰ ਵੀ ਮਿਲਿਆ ਉਹਦੇ